ਮੈਂ ਉਹਨਾਂ ਲੋਕਾਂ ਨੂੰ ਦੱਸ ਦੇਣਾ ਚਾਹੁੰਦਾ ਜਿਹੜੇ ਅਕਸਰ ਕਹਿੰਦੇ ਨੇ ਕਿ ਅਦਾਰਾ hoshiarpur news ਆ ਜਿਹੜੀ ਜਿਹੜਾ ਉਹ ਹਮੇਸ਼ਾ ਸਰਕਾਰ ਦੇ ਵਿਰੁੱਧ ਚੱਲਦਾ, ਹਮੇਸ਼ਾ ਸਰਕਾਰ ਦੀਆਂ ਖਾਮੀਆਂ ਨੂੰ, ਕਮੀਆਂ ਨੂੰ ਦਿਖਾਉਂਦਾ।
ਬਿਲਕੁਲ ਜੀ।
ਪਰ ਮੈਂ ਹਰ ਵਾਰ ਕਹਿੰਦਾ ਹੁੰਦਾ ਕਿ hoshiarpur news ਕੋਈ ਸਰਕਾਰ ਦਾ ਵੈਰੀ ਨਹੀਂ ਹੈ, ਨਾ ਅਸੀਂ ਕੋਈ ਉਹਨਾਂ ਨਾਲ ਵੰਡੀਆਂ ਪਾਉਣੀਆਂ, ਨਾ ਕੋਈ ਸਾਡੀ ਹਿੱਸੇਦਾਰੀ ਉਧਰ।
ਹੂੰ ਤਹਿਸੀਲਦਾਰਾਂ ਦਾ ਮੁੱਦਾ ਭਾਜੀ ਬਹੁਤ ਭਖਿਆ ਹੋਇਆ ਪਿਛਲੇ ਦੋ ਤਿੰਨ ਦਿਨਾਂ ਤੋਂ, ਤੇ ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਇੱਕ ਲੰਬੀ ਛੁੱਟੀ ਤੇ ਜਾ ਰਹੇ ਹਾਂ। ਭਗਵੰਤ ਮਾਨ ਸਾਹਿਬ ਪ੍ਰੈਸ ਮੀਡੀਆ ਨੂੰ ਕਹਿੰਦੇ ਸੀਗੇ ਕਿ ਜੇ ਤੁਸੀਂ ਵਾਪਸ ਨਹੀਂ ਆਉਣੇ ਤੇ ਅਸੀਂ ਤੁਹਾਡੀ ਇੱਕ ਪੱਕੀ ਛੁੱਟੀ ਕਰ ਦਾਂਗੇ, ਜਾਓ ਮਨਾਲੀ ਘੁੰਮੋ, ਸ਼ਿਮਲੇ ਘੁੰਮੋ ਜਾ ਕੇ।
ਕਿ ਦਲੇਰੀ ਜਿਹੜੀ ਭਗਵੰਤ ਮਾਨ ਵੱਲੋਂ ਦਿਖਾਈ ਗਈ ਹੈ ਨਾ ਜੀ, ਮੈਂ ਕਹਿੰਦਾ ਸਲੂਟ ਆ ਜੀ ਉਹ ਭਗਵੰਤ ਮਾਨ ਦੀ ਉਸ ਸੋਚ ਨੂੰ, ਉਸ ਫੈਸਲੇ ਨੂੰ।
ਹੂੰ
ਕੱਲ ਜਿਹੜਾ ਭਗਵੰਤ ਮਾਨ ਦਿਖਾਈ ਦਿੱਤਾ, ਕੋਈ ਉਹ ਵਾਲਾ ਭਗਵੰਤ ਮਾਨ ਦਿਖਾਈ ਦਿੱਤਾ ਜਿਹੜਾ ਸਾਲ ਦੋ ਹਜ਼ਾਰ ਬਾਈ ਤੋਂ ਪਹਿਲਾਂ ਹੁੰਦਾ ਸੀ, ਜਿਹੜੇ ਸੀਐਮ ਤੋਂ ਪਹਿਲਾਂ ਸੀਗੇ।
ਬਿਲਕੁਲ। ਹੂੰ ਸੀਐਮ ਤੋਂ ਪਹਿਲਾਂ ਸੀਗੇ ਜਿਹੜੇ। ਬਿਲਕੁਲ। ਹਾਂ, tehsildaar ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਉਹ ਪ੍ਰੈਸ ਕਾਨਫਰੰਸ ਵਿੱਚ ਕਹਿੰਦਾ ਨਾ ਆਗੂ ਕਹਿੰਦਾ ਸੀ ਕਿ ਜੇ ਵਿਜੀਲੈਂਸ ਇਹੋ ਜਿਹੀ ਕਾਰਵਾਈਆਂ ਕਰਨੋਂ ਨਹੀਂ ਹਟਦੀ ਤੇ ਅਸੀਂ ਇਹਨਾਂ ਜਿਹੜੇ ਰਾਜਨੀਤਿਕ ਨੁਮਾਇੰਦੇ ਨੇ ਆਪਾਂ ਇਹਨਾਂ ਦੇ ਵੀ ਪੇਪਰ ਫੋਲਾਂਗੇ ਕਿ ਕਿਹਨੇ ਕਿੰਨੀ ਪ੍ਰਾਪਰਟੀ ਬਣਾਈ ਹੋਈ ਹੈ।
ਕਹਿੰਦੇ ਜੇ ਸਰਕਾਰ ਜਾਂ ਵਿਜੀਲੈਂਸ ਇਸ ਤਰ੍ਹਾਂ ਦੀਆਂ ਕਾਰਵਾਈਆਂ ਕਰਨ ਤੋਂ ਨਾ ਹਟੀ ਤਾਂ ਅਸੀਂ ਵਿਜੀਲੈਂਸ ਅਧਿਕਾਰੀਆਂ ਦੀਆਂ ਤੇ ਸਰਕਾਰ ਦੇ ਚੁਣੇ ਹੋਏ ਨੁਮਾਇੰਦਿਆਂ ਦੇ ਜਿਹੜੇ ਅਸੀਂ ਪੋਤੜੇ ਫਰੋਲ ਦਿਆਂਗੇ, ਇਹਨਾਂ ਦੀਆਂ ਕਿੰਨੀਆਂ ਪ੍ਰਾਪਰਟੀਆਂ।
ਹੂੰ
ਭਾਵ ਕਿ ਦੋਹੇ ਧਿਰਾਂ ਚੋਰ ਨੇ ਫਿਰ ਇਹਦਾ ਮਤਲਬ।
HoshiarpurNews ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ preet grewal. ਦੋਸਤੋ, ਅੱਜ ਅਸੀਂ ਫਿਰ ਤੋਂ ਤੁਹਾਡੇ ਸਾਹਮਣੇ ਰੂਬਰੂ ਹੋਏ ਹਾਂ ਇੱਕ ਨਵੇਂ ਵਿਸ਼ੇ ਉੱਪਰ ਗੱਲਬਾਤ ਕਰਨ ਦੇ ਲਈ। ਅੱਜ ਦਾ ਜੋ ਸਾਡਾ ਵਿਸ਼ਾ ਹੈ ਕਿ ਅੱਜ ਤੋਂ ਦੋ ਤਿੰਨ ਦਿਨ ਪਹਿਲਾਂ ਤਹਿਸੀਲਦਾਰਾਂ ਵੱਲੋਂ ਇੱਕ ਛੁੱਟੀ ਦਾ ਐਲਾਨ ਕੀਤਾ ਗਿਆ ਸੀਗਾ ਤੇ ਇਸ ਨੂੰ ਦੇਖਦੇ ਹੋਏ ਸਾਡੇ ਸੀਐਮ ਭਗਵੰਤ ਮਾਨ ਸਾਹਿਬ ਨੇ ਇੱਕ ਬਹੁਤ ਵੱਡਾ ਫੈਸਲਾ ਲਿਆ ਸੀ ਇਹਨਾਂ ਦੇ ਲਈ। ਆਪਾਂ ਇਹ ਕਹਿ ਸਕਦੇ ਹਾਂ ਕਿ ਇੱਕ ਵੱਡੀ ਦਲੇਰੀ ਦਿਖਾਈ ਹੈ ਭਗਵੰਤ ਮਾਨ ਸਰਕਾਰ ਨੇ ਕਿ ਜੇਕਰ ਤੁਸੀਂ ਪੰਜ ਵਜੇ ਤੱਕ ਦੁਬਾਰਾ ਆਪਣੀ ਡਿਊਟੀ ਜੁਆਇਨ ਨਹੀਂ ਕਰਦੇ ਤਾਂ ਤੁਹਾਨੂੰ ਹਮੇਸ਼ਾ ਲਈ ਤੁਹਾਡੀ ਛੁੱਟੀ ਕਰ ਦਿੱਤੀ ਜਾਵੇਗੀ। ਸੋ ਅੱਜ ਆਪਾਂ ਇਸੇ ਵਿਸ਼ੇ ਉੱਪਰ ਗੱਲਬਾਤ ਕਰਦੇ ਹਾਂ ਤੇ ਮੇਰੇ ਨਾਲ ਫਿਰ ਤੋਂ ਮੇਰੇ ਸਾਥੀ ਮੌਜੂਦ ਨੇ ਮਿਸਟਰ chetan kashyap ਜੀ। ਆਓ ਕਰਦੇ ਹਾਂ ਇਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ, ਕਿਵੇਂ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਪ੍ਰੀਤ ਜੀ। ਬਹੁਤ ਵਧੀਆ ਜੀ।
ਤਹਿਸੀਲਦਾਰਾਂ ਦਾ ਮੁੱਦਾ ਭਾਜੀ ਬਹੁਤ ਭਖਿਆ ਹੋਇਆ ਪਿਛਲੇ ਦੋ ਤਿੰਨ ਦਿਨਾਂ ਤੋਂ, ਤੇ ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਇੱਕ ਲੰਬੀ ਛੁੱਟੀ ਤੇ ਜਾ ਰਹੇ ਹਾਂ। ਤੇ ਕੱਲ ਮੈਂ ਇੱਕ ਵੀਡੀਓ ਵੀ ਦੇਖ ਰਿਹਾ ਸੀਗਾ, ਆਪਣੇ hoshiarpur news ਅਦਾਰਾ ਨੇ ਚਲਾਈ ਸੀ, ਜਿਹਦੇ ਵਿੱਚ ਭਗਵੰਤ ਮਾਨ ਸਾਹਿਬ ਪ੍ਰੈਸ ਮੀਡੀਆ ਨੂੰ ਕਹਿੰਦੇ ਸੀਗੇ ਕਿ ਜੇ ਤੁਸੀਂ ਵਾਪਸ ਨਹੀਂ ਆਉਣੇ ਤੇ ਅਸੀਂ ਤੁਹਾਡੀ ਇੱਕ ਪੱਕੀ ਛੁੱਟੀ ਕਰ ਦਾਂਗੇ, ਜਾਓ ਮਨਾਲੀ ਘੁੰਮੋ, ਸ਼ਿਮਲੇ ਘੁੰਮੋ ਜਾ ਕੇ। ਤੁਸੀਂ ਇਸ ਚੀਜ਼ ਤੇ ਕੀ ਟਿੱਪਣੀ ਕਰਨਾ ਚਾਹੋਗੇ ਭਾਜੀ?
ਪ੍ਰੀਤ ਜੀ, ਇਸ ਗੱਲ ਦਾ ਜਵਾਬ ਦੇਣ ਤੋਂ ਪਹਿਲਾਂ ਜੇਕਰ ਮੈਂ ਕੋਈ ਹੋਰ ਟਿੱਪਣੀ ਕਰਨਾ ਚਾਹਾਂਗਾ ਤਾਂ ਮੈਨੂੰ ਇਜਾਜ਼ਤ ਹੈ ਜੀ ਉਸ ਗੱਲ ਦੀ?
ਬਿਲਕੁਲ ਭਾਜੀ, ਬਿਲਕੁਲ ਜੀ,
ਮੈਂ ਉਹਨਾਂ ਲੋਕਾਂ ਨੂੰ ਦੱਸ ਦੇਣਾ ਚਾਹੁੰਦਾ ਜਿਹੜੇ ਅਕਸਰ ਕਹਿੰਦੇ ਨੇ ਕਿ ਅਦਾਰਾ hoshiarpur news ਆ ਜਿਹੜੀ ਜਿਹੜਾ ਉਹ ਹਮੇਸ਼ਾ ਸਰਕਾਰ ਦੇ ਵਿਰੁੱਧ ਚੱਲਦਾ, ਹਮੇਸ਼ਾ ਸਰਕਾਰ ਦੀਆਂ ਖਾਮੀਆਂ ਨੂੰ, ਕਮੀਆਂ ਨੂੰ ਦਿਖਾਉਂਦਾ।
ਬਿਲਕੁਲ ਜੀ।
ਪਰ ਮੈਂ ਹਰ ਵਾਰ ਕਹਿੰਦਾ ਹੁੰਦਾ ਕਿ hoshiarpur news ਕੋਈ ਸਰਕਾਰ ਦਾ ਵੈਰੀ ਨਹੀਂ ਹੈ, ਨਾ ਅਸੀਂ ਕੋਈ ਉਹਨਾਂ ਨਾਲ ਵੰਡੀਆਂ ਪਾਉਣੀਆਂ, ਨਾ ਕੋਈ ਸਾਡੀ ਹਿੱਸੇਦਾਰੀ ਉਧਰ।
ਹੂੰ
ਕਮੀ ਗੱਲ ਕੀ ਹੈ ਕਿ ਅਸੀਂ ਸਰਕਾਰ ਦੀਆਂ ਖਾਮੀਆਂ ਦੱਸਦੇ ਹਾਂ, ਅਸੀਂ ਕਮੀਆਂ ਦੱਸਦੇ ਹਾਂ। ਸਾਡੇ ਵੱਲੋਂ ਜਿਹੜੀ ਸ਼ਬਦਾਵਲੀ ਹੈ ਉਹ ਥੋੜੀ ਤਿੱਖੀ ਵਰਤ ਹੁੰਦੀ ਹੈ ਤੇ ਬਹੁਤ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ, ਸਪੋਰਟਰ ਨੇ, ਸਮਰਥਕ ਨੇ, ਤਾਂ ਉਹਨਾਂ ਨੂੰ ਲੱਗਦਾ ਹੈ ਕਿ ਅਦਾਰਾ hoshiarpur news ਜਿਹੜਾ ਸਰਕਾਰ ਵਿਰੋਧੀ ਹੈ।
ਹੂੰ ਜੀ, ਬਿਲਕੁਲ।
ਤਾਂ ਉਹਨਾਂ ਲਈ ਮੈਂ ਸ਼ੁਰੂਆਤ ਦੇ ਵਿੱਚ ਇਹ ਗੱਲਾਂ ਕਹੀਆਂ ਨੇ, ਕਿਉਂਕਿ ਅੱਜ ਜਿਹੜਾ ਬੀਤੇ ਕੱਲ ਪੰਜਾਬ ਦੇ ਮੁੱਖ ਮੰਤਰੀ, ਜਿਵੇਂ ਪ੍ਰੀਤ ਜੀ ਨੇ ਸਵਾਲ ਵੀ ਪੁੱਛਿਆ ਮੇਰੇ ਸਹਿਯੋਗੀ ਨੇ, ਕਿ ਇੱਕ ਦਲੇਰੀ ਜਿਹੜੀ ਭਗਵੰਤ ਮਾਨ ਵੱਲੋਂ ਦਿਖਾਈ ਗਈ ਹੈ ਨਾ ਜੀ, ਮੈਂ ਕਹਿੰਦਾ ਸਲੂਟ ਆ ਜੀ ਉਹ ਭਗਵੰਤ ਮਾਨ ਦੀ ਉਸ ਸੋਚ ਨੂੰ, ਉਸ ਫੈਸਲੇ ਨੂੰ।
ਹੂੰ ਬਿਲਕੁਲ।
ਇਸ ਤਰ੍ਹਾਂ ਦੀ ਦਲੇਰੀ ਹੈ ਇਹ ਸਮੇਂ ਦੀ ਨਜ਼ਾਕਤ ਵੀ ਸੀ।
ਹੂੰ
ਇਹ ਥੋੜੀ ਹੋਇਆ ਜਦੋਂ ਵਿਜੀਲੈਂਸ ਨੇ ਕਾਰਵਾਈ ਕਰਤੀ, ਵਿਛਾ ਕੇ ਦਰੀਆਂ ਤਾਂ ਅਸੀਂ ਧਰਨਿਆਂ ਤੇ ਬਹਿ ਗਏ, ਕਦੇ ਪਟਵਾਰੀ ਹੋ ਗਏ, ਕਦੇ tehsildaar ਹੋ ਗਏ, revenue ਅਫਸਰ, ਤੇ ਉਹਦੇ ਵਿੱਚ ਖਰਾਬੀ ਕਿਹੜੀ ਹੈ?
ਬਿਲਕੁਲ ਜੀ,
ਉਹ ਆਮ ਲੋਕਾਂ ਦੀ ਹੈ। ਕੱਲ ਜਿਹੜਾ ਭਗਵੰਤ ਮਾਨ ਦਿਖਾਈ ਦਿੱਤਾ, ਉਹ ਉਹ ਵਾਲਾ ਭਗਵੰਤ ਮਾਨ ਦਿਖਾਈ ਦਿੱਤਾ ਜਿਹੜਾ ਸਾਲ ਦੋ ਹਜ਼ਾਰ ਬਾਈ ਤੋਂ ਪਹਿਲਾਂ ਹੁੰਦਾ ਸੀ, ਜਿਹੜੇ ਸੀਐਮ ਤੋਂ ਪਹਿਲਾਂ ਸੀਗੇ, ਜਦੋਂ ਭਗਵੰਤ ਮਾਨ ਐ ਫਰਾਟੇ ਮਾਰ ਕੇ, ਲਲਕਾਰੇ ਮਾਰ ਕੇ ਕਹਿੰਦੇ ਹੁੰਦੇ ਸੀਗੇ ਕਿ ਪੰਜਾਬ ਨੂੰ ਧਰਨਿਆਂ ਤੋਂ ਮੁਕਤ ਕਰਾਂਗੇ।
ਬਿਲਕੁਲ। ਹੂੰ ਸੀਐਮ ਤੋਂ ਪਹਿਲਾਂ ਸੀਗੇ ਜਿਹੜੇ। ਬਿਲਕੁਲ ਬਿਲਕੁਲ
ਚਲੋ ਧਰਨਿਆਂ ਤੋਂ ਮੁਕਤ ਤਾਂ ਨਹੀਂ ਹੋਇਆ, ਪਰ ਜਿਹੜਾ ਕੱਲ ਇੱਕ ਦਲੇਰੀ ਭਰਿਆ ਫੈਸਲਾ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਦਿਖਾਇਆ ਗਿਆ, ਉਸ ਦੀ ਜਿੰਨੀ ਵੀ ਸ਼ਲਾਘਾ ਕੀਤੀ ਜਾਵੇ ਓਨੀ ਘੱਟ ਹੈ।
ਬਿਲਕੁਲ ਜੀ। ਹੂੰ ਹੂੰ
ਤੇ ਮੌਕੇ ਦੀ ਸਮੇਂ ਦੀ ਨਜ਼ਾਕਤ ਨੂੰ ਭਾਂਪਦਿਆਂ ਹੋਇਆਂ ਇਸ ਤਰ੍ਹਾਂ ਦਾ ਜਿਹੜਾ ਫੈਸਲਾ, ਦਲੇਰ ਦਲੇਰਾਂ ਦਾ ਫੈਸਲਾ ਜਿਹੜਾ ਮੁੱਖ ਮੰਤਰੀ ਵੱਲੋਂ ਲਿਆ ਗਿਆ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਇਤਿਹਾਸ ਬਣ ਗਿਆ ਜੀ।
ਹੂੰ ਜੀ
ਇਸ ਤਰ੍ਹਾਂ ਦੀ ਜਿਹੜੀ ਦਲੇਰੀ ਦਿਖਾਈ ਗਈ ਹੈ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ। ਸੋ ਮੈਂ ਇੱਕ ਵਾਰ ਮੁੜ ਤੋਂ ਕਹਿਣਾ ਚਾਹਾਂਗਾ ਕਿ ਜਿੰਨੀ ਵੀ ਇਸ ਫੈਸਲੇ ਦੀ ਸ਼ਲਾਘਾ ਕੀਤੀ ਜਾਵੇ ਓਨੀ ਘੱਟ ਹੈ। ਤੇ ਕੱਲ ਵਾਲਾ ਮੁੱਖ ਮੰਤਰੀ ਨਹੀਂ, ਇਹ ਦੋ ਹਜ਼ਾਰ ਬਾਈ ਤੋਂ ਪਹਿਲਾਂ ਵਾਲਾ ਭਗਵੰਤ ਮਾਨ ਦਿਖਾਈ ਦਿੱਤਾ ਲੋਕਾਂ ਨੂੰ ਜੀ ਉਸ ਫੈਸਲੇ 'ਚ।
ਜੀ ਬਿਲਕੁਲ ਚੇਤਨ ਜੀ, ਬਿਲਕੁਲ।
ਜੀ
ਤੁਸੀਂ ਗੱਲਾਂ ਵਿੱਚ ਗੱਲ ਕੀਤੀ ਵਿਜੀਲੈਂਸ ਦੀ, ਪਰ ਕਿਤੇ ਨਾ ਕਿਤੇ ਕਾਰਵਾਈ ਤਾਂ ਵਿਜੀਲੈਂਸ ਕਰਦੀ ਹੈ, ਪਰ ਉਹਦਾ ਹਰਜਾਨਾ ਆਮ ਲੋਕਾਂ ਨੂੰ ਭੁਗਤਣਾ ਪੈਂਦਾ ਹੈ।
ਦੇਖੋ, ਉਹੀ ਗੱਲ ਹੈ ਜੀ, ਜਦੋਂ ਵਿਜੀਲੈਂਸ ਕਿਤੇ ਪਟਵਾਰੀ ਨੂੰ ਫੜਦੀ ਹੈ, ਪਟਵਾਰੀ ਯੂਨੀਅਨ ਜਿਹੜੀ ਪਟਵਾਰ revenue ਯੂਨੀਅਨ ਹੈ, ਇਹ ਆਪਣਾ ਧਰਨਾ ਲਾ ਲੈਂਦੀ ਹੈ, ਸਾਡੇ ਬੰਦਿਆਂ ਨਾਲ ਧੱਕਾ ਕੀਤਾ ਵਿਜੀਲੈਂਸ ਨੇ ਤੇ ਧੱਕੇਸ਼ਾਹੀ ਕੀਤੀ ਹੈ, ਸਾਡੇ ਬੰਦੇ ਦਾ ਕਸੂਰ ਨਹੀਂ ਸੀ।
ਜੀ। ਹੂੰ ਜੀ। ਹੂੰ
ਉਹ ਤਾਂ ਇੱਕ ਜਾਂਚ ਦਾ ਵਿਸ਼ਾ ਹੈ ਨਾ, ਪਾਰਟ ਆਫ ਇਨਵੈਸਟੀਗੇਸ਼ਨ ਹੈ, ਹੈ ਨਾ ਜੀ।
ਹੂੰ ਜੀ।
revenue ਅਫਸਰਾਂ ਨੇ ਕੱਲ hadtaal ਕਰਤੀ, ਅਸੀਂ ਜੀ ਸਮੂਹਿਕ ਛੁੱਟੀ ਤੇ ਚੱਲੇ ਹਾਂ, ਜਦੋਂ ਤੱਕ ਮਸਲੇ ਹੱਲ ਨਹੀਂ ਹੁੰਦੇ ਤਦੋਂ ਤੱਕ ਅਸੀਂ ਵਾਪਸ ਨਹੀਂ ਆਉਂਦੇ।
ਹੂੰ ਜੀ
ਜੇ ਐਡੇ ਹੀ ਤੁਸੀਂ ਛੁੱਟੀ ਤੇ ਗਏ ਸੀਗੇ, ਪਿਓ ਦੇ ਪੁੱਤ ਸੀਗੇ, ਤਾਂ ਫਿਰ ਲੱਤਾਂ ਤੁਹਾਡੀਆਂ ਨੇ ਭਾਰ ਕਿਉਂ ਨਹੀਂ ਚੱਲਿਆ?
ਬਿਲਕੁਲ
ਤੁਸੀਂ ਖੜੇ ਰਹਿੰਦੇ ਆਪਣੇ ਫੈਸਲੇ ਤੇ।
ਜੀ ਜੀ
ਜੇ ਸੀਐਮ ਨੇ ਇੱਕ ਵਾਰੀ ਕਹਿ ਦਿੱਤਾ ਸੀਗਾ ਕਿ ਜੇਕਰ ਪੰਜ ਵਜੇ ਤੱਕ ਆ ਗਏ ਤਾਂ ਠੀਕ ਆ, ਪਰ ਪੱਕੇ ਤੁਸੀਂ ਕੁੱਲੂ ਮਨਾਲੀ ਘੁੰਮਿਓ, ਸ਼ਿਮਲੇ ਘੁੰਮਿਓ, ਜਿੱਥੇ ਘੁੰਮਣ ਜਾਣਾ ਘੁੰਮਿਓ, ਤਾਂ ਫਿਰ ਤੁਹਾਡੀਆਂ ਲੱਤਾਂ ਨੇ ਭਾਰ ਕਿਉਂ ਨਹੀਂ ਝੱਲਿਆ?
ਜੀ ਜੀ
ਫਿਰ ਤੁਸੀਂ ਦਲੇਰੀ ਦਿਖਾਉਂਦੇ ਨਾ, ਤੁਸੀਂ ਉੱਥੇ ਆਕੜਦੇ ਹੋ ਜਿੱਥੇ ਪਤਾ ਕਿ ਆਮ ਲੋਕ ਹੈ, ਇਹ ਆਮ ਲੋਕ ਸਾਡੇ ਮੂਹਰੇ ਬੋਲ ਨਹੀਂ ਸਕਦੇ, ਆਪਣੇ ਅਹੁਦੇ ਦੀ ਇਹ ਦੁਰਵਰਤੋਂ ਕਰਦੇ ਨੇ।
ਬਿਲਕੁਲ। ਹੂੰ ਬਿਲਕੁਲ ਜੀ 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 ਜੀ
ਇੱਕ ਤਾਂ ਇਹ hadtaal ਤੇ ਜਾ ਕੇ ਲੋਕਾਂ ਨੂੰ ਉੱਦਾਂ ਖੱਜਲ ਖੁਆਰ ਕਰਦੇ ਨੇ, ਦੂਜਾ ਜਦੋਂ ਸਰਕਾਰ ਨੇ ਘੁਰਕੀ ਵੱਟੀ ਹੈ ਤਾਂ ਉਦੋਂ ਫਿਰ ਇਹ ਝੱਗ ਵਾਂਗੂ ਬੈਠ ਵੀ ਗਏ ਨੇ, ਫਿਰ ਉਦੋਂ ਲੱਤਾਂ ਇਹਨਾਂ ਦੀਆਂ ਨੇ ਕਿਉਂ ਨਹੀਂ ਭਾਰ ਝੱਲਿਆ ਅਫਸਰਾਂ ਦੀਆਂ ਨੇ?
ਹੂੰ ਜੀ ਜੀ ਬਿਲਕੁਲ
ਉਦੋਂ ਵੀ ਸੀਐਮ ਮੂਹਰੇ, ਸਰਕਾਰ ਮੂਹਰੇ ਆਕੜ ਕੇ ਦੱਸਦੇ, ਸਵਾਦ ਤਾਂ ਤਾਂ ਸੀ ਨਾ।
ਬਿਲਕੁਲ ਬਿਲਕੁਲ ਜੀ
ਇਹ ਅਫਸਰ ਆ ਜਿਹੜੇ, ਇਹ ਰੋਬ ਆਮ ਲੋਕਾਂ ਤੇ ਦਿਖਾਣ ਜੋਗੇ ਨੇ ਜੀ, ਤੇ ਜਿਹਦਾ ਖਮਿਆਜਾ ਆਮ ਲੋਕਾਂ ਨੂੰ ਭੁਗਤਣਾ ਪੈਂਦਾ।
ਬਿਲਕੁਲ।
ਕੋਈ ਗਰੀਬ ਵਿਚਾਰਾ ਕਿਤੋਂ ਆਉਂਦਾ, ਕੋਈ ਕਿਤੋਂ ਆਉਂਦਾ, ਕੋਈ ਆਪਣੀ ਦਿਹਾੜੀ ਟੱਪਾ ਭੰਨ ਕੇ ਆਉਂਦਾ, ਜਿਹਨੇ ਜੋ ਕਮਾਣਾ ਸੋ ਖਾਣਾ, ਉਹਨਾਂ ਬਾਰੇ ਕੋਈ ਨਹੀਂ, ਆਪਣੇ ਭ੍ਰਿਸ਼ਟ ਅਫਸਰਾਂ ਨੂੰ ਬਚਾਉਣ ਤੇ ਲੱਗੇ ਹੋਏ ਨੇ।
ਹੂੰ ਜੀ ਜੀ ਜੀ
ਕੱਲ ਮੁੱਖ ਮੰਤਰੀ ਨੇ ਕਿਹਾ ਵੀ ਕਹਿੰਦਾ ਸਰਟੀਫਿਕੇਟ ਦੇ ਦਈਏ ਤੁਹਾਨੂੰ ਭ੍ਰਿਸ਼ਟਾਚਾਰ ਕਰਨ ਦਾ।
ਹਾਂ, ਭ੍ਰਿਸ਼ਟਾਚਾਰ ਦੇ।
ਗੱਲ ਵੀ ਸਹੀ ਹੈ, ਤੁਹਾਡਾ ਕੋਈ ਪਟਵਾਰੀ ਫੜ ਹੋ ਜਾਂਦਾ, ਤੁਸੀਂ ਧਰਨਿਆਂ ਤੇ ਬਹਿ ਜਾਂਦੇ ਪਟਵਾਰ ਯੂਨੀਅਨ ਵਾਲੇ।
ਜੀ ਹੂੰ
tehsildaar ਨੇ ਕਿਹਾ ਸੀ ਜੀ ਸਮੂਹਿਕ ਛੁੱਟੀ ਤੇ ਚੱਲੇ ਆ, ਸਮੂਹਿਕ ਛੁੱਟੀ ਤੇ ਚੱਲੇ, ਕਹਿ ਦਿਓ ਕਿ ਅਸੀਂ ਤਨਖਾਹ ਵੀ ਨਹੀਂ ਲੈਣੀ ਇੱਕ ਇੱਕ ਮਹੀਨਿਆਂ ਦੀਆਂ।
ਜੀ ਹੂੰ ਹੂੰ
ਫਿਰ ਉਦੋਂ ਉਦੋਂ ਕਹਿਣਾ ਜੀ ਨਹੀਂ ਅਸੀਂ ਤਾਂ ਦੇਸ਼ ਸੇਵਕ ਆ ਜੀ।
ਹੂੰ
ਜਿਹੜਾ ਜਿਹੜਾ ਲੋਕਾਂ ਦੇ ਸਿਰ ਤੇ ਤਨਖਾਹਾਂ ਲੈਂਦੇ ਨੇ, ਉਹਨਾਂ ਲੋਕਾਂ ਦੇ ਇਹਨਾਂ ਨੂੰ ਯਾਦ ਨਹੀਂ ਰਹਿੰਦਾ ਜੀ।
ਜੀ ਜੀ ਜਿਹਨਾਂ ਦੀ ਗੱਲ ਹੋਈ ਸੀ ਕਿ ਧਰਨਾ ਮੁਕਤ ਪੰਜਾਬ ਬਣਾਉਣ ਦੀ, ਆ ਕੱਲ ਵੀ ਇੱਕ ਧਰਨਾ ਲੱਗਾ ਹੋਇਆ ਸੀਗਾ। ਉਹ ਧਰਨੇ ਕਿਉਂ ਲੱਗ ਰਹੇ ਨੇ? ਕਿ ਬਿਨਾਂ ਧਰਨਿਆਂ ਦਾ ਕੋਈ ਹੱਲ ਨਹੀਂ ਹੈਗਾ ਕਿਸੇ ਵੀ ਚੀਜ਼ ਦਾ?
ਦੇਖੋ, ਜਦੋਂ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਨਹੀਂ ਸੀ ਤਾਂ ਉਦੋਂ ਅਰਵਿੰਦ ਕੇਜਰੀਵਾਲ ਵੀ ਪੰਜਾਬ ਦੇ ਵਿੱਚ ਤੁਰੇ ਰਹਿੰਦੇ ਸੀ ਦੂਏ ਤੀਏ ਦਿਨ ਹੀ, ਹਨਾ।
ਹੂੰ ਜੀ।
ਉਦੋਂ ਜਿਹੜੇ ਹੁਣ ਸਾਡੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਨੇ, ਉਹ ਵੀ ਹੋਏ ਪੰਜਾਬ ਦੀਆਂ ਸੂਬੇ ਦੀਆਂ ਸਾਰੀਆਂ ਸਮੱਸਿਆਵਾਂ ਤੋਂ ਚੰਗੀ ਤਰ੍ਹਾਂ ਜਾਣੂ ਸੀ। ਤੇ ਜਦੋਂ ਕੰਪਿਊਟਰ ਅਧਿਆਪਕਾਂ ਜਿਹੜੀਆਂ ਉਹ ਧਰਨੇ ਤੇ ਬਹਿੰਦੀਆਂ ਨੇ, ਟੈਂਕੀ ਤੇ ਚੜ੍ਹ ਜਾਂਦੀ ਹੈ ਇੱਕ ਕੁੜੀ, ਤਾਂ ਅਰਵਿੰਦ ਕੇਜਰੀਵਾਲ ਉਸ ਨੂੰ ਆਪਣੀ ਭੈਣ ਬਣਾ ਲੈਂਦੇ ਨੇ।
ਹੂੰ ਹਾਂ ਬਿਲਕੁਲ। ਹੂੰ
ਉਹ ਧਰਨੇ ਸਰਕਾਰ ਆਉਣ ਤੋਂ ਬਾਅਦ ਵੀ ਉਹ ਕੁੜੀ ਧਰਨੇ ਤੇ ਟੈਂਕੀ ਤੇ ਚੜ੍ਹ ਕੇ ਉਸ ਵੱਲੋਂ ਧਰਨਾ ਦਿੱਤਾ ਗਿਆ, ਤੇ ਕੀ ਗੱਲ ਉਦੋਂ ਅਰਵਿੰਦ ਕੇਜਰੀਵਾਲ ਨੂੰ ਜਾਂ ਮੁੱਖ ਮੰਤਰੀ ਨੂੰ ਆਪਣੀ ਭੈਣ ਨਹੀਂ ਯਾਦ ਆਈ ਜਿਹੜੀ ਉਹ ਬਣਾਈ ਹੋਈ ਸੀਗੀ?
ਜੀ ਜੀ।
ਧਰਨੇ ਕਿਉਂ ਨਹੀਂ ਹਟ ਰਹੇ? ਕਹਿੰਦੇ ਕਿ ਧਰਨਿਆਂ ਤੋਂ ਮੁਕਤ ਪੰਜਾਬ ਕਰਾਂਗੇ, ਪਰ ਅੱਜ ਜੋ ਮੌਜੂਦਾ ਸਮਾਂ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਪੱਕੇ ਮੋਰਚੇ ਲੱਗੇ ਨੇ, ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਨੇ, ਕਹਿੰਦੇ ਇੰਨੇ ਤਾਂ ਅਕਾਲੀ ਕਾਂਗਰਸ ਵੇਲੇ ਨਹੀਂ ਧਰਨੇ ਲੱਗੇ ਸੀ ਜਿੰਨੇ ਹੁਣ ਲੱਗ ਗਏ ਆ।
ਹੂੰ ਹੂੰ ਜਿੰਨੇ ਹੁਣ ਲੱਗ ਰਹੇ ਨੇ।
ਪਰ ਇਹ ਦੇਖੋ, ਜੇ ਤਾਂ ਤੁਸੀਂ ਵਾਅਦੇ ਕੀਤੇ ਆ ਲੋਕਾਂ ਦੇ ਨਾਲ, ਉਸ ਨੂੰ ਤੁਸੀਂ ਨਿਭਾਓ।
ਹੂੰ
ਕਿਉਂ ਨਹੀਂ ਤੁਹਾਡੇ ਤੋਂ ਨਿਭਾ ਹੋ ਰਹੇ? ਚੋਣਾਂ ਤੋਂ ਪਹਿਲਾਂ ਕਹਿੰਦੇ ਸੀ ਅਸੀਂ ਇੰਨੇ ਹਜ਼ਾਰ ਕਰੋੜ ਅਸੀਂ ਮਾਈਨਿੰਗ ਪਾਲਿਸੀ ਤੋਂ ਲਿਆਵਾਂਗੇ, ਇੰਨੇ ਹਜ਼ਾਰ ਕਰੋੜ ਅਸੀਂ ਐਕਸਾਈਜ਼ ਪਾਲਿਸੀ ਤੋਂ ਲਿਆਵਾਂਗੇ।
ਹੂੰ ਹੂੰ
ਕਿੱਥੇ ਗਈਆਂ ਅੱਜ ਤੁਹਾਡੀਆਂ ਪਾਲਿਸੀਆਂ? ਜੇਕਰ ਇਹ ਚੋਣਾਂ ਤੋਂ ਪਹਿਲਾਂ ਇਹ ਦਮਗੱਜੇ ਮਾਰਦੇ ਸੀ ਤਾਂ ਕਿਸੇ ਨਾ ਕਿਸੇ ਬੁੱਧੀਜੀਵੀ ਨੇ ਪਾਲਿਸੀ ਬਾਰੇ ਇਹਨਾਂ ਨੂੰ ਦੱਸਿਆ ਹੋਵੇਗਾ ਕਿ ਅਸੀਂ ਇਸ ਤਰ੍ਹਾਂ ਦੀ ਪਾਲਿਸੀ ਬਣਾਵਾਂਗੇ ਤਾਂ ਸਰਕਾਰ ਇੰਨੇ ਮੁਨਾਫੇ ਦੇ ਵਿੱਚ ਜਾਏਗੀ, ਆਪਾਂ ਮਾਈਨਿੰਗ ਨੂੰ ਲੈ ਕੇ ਇਸ ਤਰ੍ਹਾਂ ਦੀ ਪਾਲਿਸੀ ਬਣਾਵਾਂਗੇ ਬਣਾਵਾਂਗੇ ਤਾਂ ਸਰਕਾਰ ਨੂੰ ਇੰਨਾ ਲਾਹਾ ਮਿਲੇਗਾ।
ਹੂੰ ਹੂੰ
ਕਿ ਉਹ ਪਾਲਿਸੀਆਂ ਪਹਿਲਾਂ ਬਣਾਈਆਂ ਬਣਾ ਪਾਲਿਸੀਆਂ ਬਣਾ ਕੇ ਉਹ ਐਲਾਨ ਕੀਤੇ ਗਏ ਸੀ ਕਿ ਉਹ ਜਿਹੜੇ ਹਵਾਬਾਜ਼ੀ ਜਿਹੜੇ ਉਹ ਤੁਹਾਡੇ ਵੱਲੋਂ ਐਲਾਨ ਕੀਤੇ ਗਏ ਸੀ?
ਹੂੰ ਜੀ
ਇਸ ਵਿੱਚ ਕਿਤੇ ਨਾ ਕਿਤੇ ਸਰਕਾਰ ਕਸੂਰਵਾਰ ਹੈ, ਆਮ ਆਦਮੀ ਪਾਰਟੀ ਕਸੂਰਵਾਰ ਹੈ।
ਜੀ ਬਿਲਕੁਲ। ਜੀ
ਧਰਨਿਆਂ ਤੋਂ ਅੱਜ ਪੰਜਾਬ ਮੁਕਤ ਨਹੀਂ ਹੋ ਰਿਹਾ। ਹਰ ਇੱਕ ਬੰਦਾ ਕਹਿੰਦਾ ਹੁਣ ਮੈਂ ਚਾਰ ਪੰਜ ਬੰਦਿਆਂ ਦਾ ਕੰਮ ਕਰਾਂਗਾ ਤਾਂ ਮੈਂ ਕਹਾਂਗਾ ਨਹੀਂ ਕਿ ਮੈਨੂੰ ਮੇਰੇ ਬਣਦੇ ਹੱਕ ਵੀ ਮਿਲਣ, ਜੇ ਮੈਨੂੰ ਨਹੀਂ ਮਿਲੂਗੇ ਤਾਂ ਮੈਂ ਸੰਘਰਸ਼ ਹੀ ਕਰੂੰਗਾ।
ਜੀ
ਤੇ ਇਸ ਕਰਕੇ ਮੈਂ ਕਹਾਂਗਾ ਕਿ ਸਰਕਾਰ ਕਿਤੇ ਨਾ ਕਿਤੇ ਜ਼ਿੰਮੇਵਾਰ ਹੈ, ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੀ ਹੈ ਜੀ ਸਰਕਾਰ।
ਬਿਲਕੁਲ, ਉਹ ਤਾਂ ਹੈ। ਜੀ ਜੀ ਚੇਤਨ ਜੀ, ਮੈਂ tehsildaਰਾਂ ਦੀ ਮੁੜ ਤੋਂ ਗੱਲ ਕਰਾਂ ਤਾਂ tehsildaar ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਉਹ ਪ੍ਰੈਸ ਕਾਨਫਰੰਸ ਵਿੱਚ ਕਹਿੰਦਾ ਨਾ ਆਗੂ ਕਹਿੰਦਾ ਸੀ ਕਿ ਜੇ ਵਿਜੀਲੈਂਸ ਇਹੋ ਜਿਹੀ ਕਾਰਵਾਈਆਂ ਕਰਨੋਂ ਨਹੀਂ ਹਟਦੀ ਤੇ ਅਸੀਂ ਇਹਨਾਂ ਜਿਹੜੇ ਰਾਜਨੀਤਿਕ ਨੁਮਾਇੰਦੇ ਨੇ ਆਪਾਂ ਇਹਨਾਂ ਦੇ ਵੀ ਪੇਪਰ ਫੋਲਾਂਗੇ ਕਿ ਕਿਹਨੇ ਕਿੰਨੀ ਪ੍ਰਾਪਰਟੀ ਬਣਾਈ ਹੋਈ ਹੈ।
ਬਿਲਕੁਲ, ਬਹੁਤ ਵਧੀਆ ਸਵਾਲ ਤੁਸੀਂ ਪੁੱਛਿਆ। ਤੇ ਇਹਨਾਂ ਦਾ ਸੂਬਾ ਪ੍ਰਧਾਨ ਹੈ ਕੋਈ, ਉਹਨਾਂ ਨੇ ਬਿਆਨ ਦਿੱਤਾ ਸੀਗਾ ਮੀਡੀਆ ਦੇ ਵਿੱਚ, ਕਹਿੰਦੇ ਜੇ ਸਰਕਾਰ ਜਾਂ ਵਿਜੀਲੈਂਸ ਇਸ ਤਰ੍ਹਾਂ ਦੀਆਂ ਕਾਰਵਾਈਆਂ ਕਰਨ ਤੋਂ ਨਾ ਹਟੀ ਤਾਂ ਅਸੀਂ ਵਿਜੀਲੈਂਸ ਅਧਿਕਾਰੀਆਂ ਦੀਆਂ ਤੇ ਸਰਕਾਰ ਦੇ ਚੁਣੇ ਹੋਏ ਨੁਮਾਇੰਦਿਆਂ ਦੇ ਜਿਹੜੇ ਅਸੀਂ ਪੋਤੜੇ ਫਰੋਲ ਦਿਆਂਗੇ, ਇਹਨਾਂ ਦੀਆਂ ਕਿੰਨੀਆਂ ਪ੍ਰਾਪਰਟੀਆਂ।
ਅੱਛਾ ਜੀ। ਜੀ ਹੂੰ
ਭਾਵ ਕਿ ਦੋਹੇ ਧਿਰਾਂ ਚੋਰ ਨੇ ਫਿਰ ਇਹਦਾ ਮਤਲਬ।
ਬਿਲਕੁਲ।
ਮੈਂ ਨਹੀਂ ਇਹ ਗੱਲਾਂ ਕਹਿ ਰਿਹਾ, ਮੈਂ ਇਹ ਗੱਲਾਂ ਨਹੀਂ ਕਹਿ ਰਿਹਾ, ਆਮ ਲੋਕ ਵੀ ਚੰਗੀ ਤਰ੍ਹਾਂ ਗੱਲ ਸੁਣ ਲੈਣ।
ਹੂੰ ਜੀ।
ਇਹ tehsildaਰਾਂ ਦੀ ਯੂਨੀਅਨ ਨੇ ਮੀਡੀਆ ਦੇ ਵਿੱਚ ਬਿਆਨ ਦਿੱਤਾ ਸੀ ਕਿ ਜੇਕਰ punjab sarkaar ਤੇ ਵਿਜੀਲੈਂਸ ਇਸ ਤਰ੍ਹਾਂ ਦੀਆਂ ਕਾਰਵਾਈਆਂ ਤੋਂ ਬਾਜ਼ ਨਾ ਆਈ ਤਾਂ ਅਸੀਂ ਵਿਜੀਲੈਂਸ ਅਧਿਕਾਰੀਆਂ ਅਤੇ ਐਮਐਲਏ, ਮੰਤਰੀ, ਐਮਪੀਆਂ ਦੀਆਂ ਅਸੀਂ ਪ੍ਰਾਪਰਟੀਆਂ ਦੇ ਪੋਤੜੇ ਫਰੋਲ ਦਿਆਂਗੇ, ਕੀ ਕੀ ਪ੍ਰਾਪਰਟੀਆਂ ਇਹਨਾਂ ਦੀਆਂ।
ਬਿਲਕੁਲ।
ਮਤਲਬ ਕਿ ਇਹ ਭਈ ਸਾਂਝਦਾਰੀ ਹੈ ਇਹਨਾਂ ਦੀ ਚੋਰੀਆਂ ਕਰਨ ਦੇ ਵਿੱਚ, ਠੱਗੀਆਂ ਕਰਨ ਦੇ ਵਿੱਚ ਜਾਂ ਭ੍ਰਿਸ਼ਟਾਚਾਰ ਕਰਨ ਦੇ ਵਿੱਚ।
ਹੂੰ ਜੀ
ਮੈਂ ਨਹੀਂ ਕਹਿ ਰਿਹਾ, ਮੈਂ ਮੁੜ ਤੋਂ ਕਹਿ ਰਿਹਾ ਇਹ ਗੱਲ, ਇਹ tehsildaਰਾਂ ਦੇ ਸ਼ਬਦਾਂ ਤੋਂ ਇਹ ਇਹ ਝਲਕ ਪੈਂਦੀ ਹੈ।
ਹੂੰ ਹੂੰ
ਮਤਲਬ ਕਿ ਜੇ ਸਾਡੇ ਤੇ ਕਾਰਵਾਈਆਂ ਕਰਨਗੇ ਅਸੀਂ ਇਹਨਾਂ ਦੇ ਪੋਤੜੇ ਫਰੋਲ ਦਿਆਂਗੇ, ਨਹੀਂ ਤਾਂ ਸਾਨੂੰ ਵੀ ਭ੍ਰਿਸ਼ਟਾਚਾਰ ਕਰਨ ਦਿਓ ਜੀ।
ਜੀ ਬਿਲਕੁਲ।
ਯਾਰ ਸਾਡੇ ਤੋਂ ਗੁਨਾਹ ਹੋ ਗਿਆ ਇੰਡੀਆ ਦੇ ਵਿੱਚ ਜੰਮ ਕੇ, ਪੰਜਾਬ ਦੀ ਧਰਤੀ ਤੇ ਜੰਮ ਕੇ ਲੋਕਾਂ ਤੋਂ ਗੁਨਾਹ ਹੋ ਗਿਆ ਦਾ ਮਤਲਬ ਕੋਈ।
ਹੂੰ ਹਾਂਜੀ।
ਇਹਨਾਂ ਅਫਸਰਾਂ ਦੇ ਮੁਤਾਬਕ ਇਹੀ ਗੱਲ ਆਪਾਂ ਕਹਿ ਸਕਦੇ ਹਾਂ ਕਿ ਲੋਕਾਂ ਤੋਂ ਗੁਨਾਹ ਹੋ ਗਿਆ, punjab ਦੇ ਵਿੱਚ ਜੰਮ ਲਿਆ ਜਿਹੜਾ ਤੁਸੀਂ ਫਿਰ, ਜਾਂ ਆਪਾਂ ਹਿੰਦੁਸਤਾਨ ਦੇ ਵਿੱਚ ਜਿਹੜਾ ਜੰਮ ਲਿਆ ਤੁਸੀਂ, ਹੈਨਾ।
ਹੂੰ ਜੀ ਜੀ
ਦੇਖੋ ਕਿਸ ਤਰ੍ਹਾਂ ਸਿੱਧੇ ਤੌਰ ਤੇ ਤੁਸੀਂ, ਮੈਂ ਕਹਿੰਦਾ ਘੱਟੋ ਘੱਟ ਸ਼ਰਮ ਹੀ ਕਰੋ ਕਰਨ ਇਸ ਤਰ੍ਹਾਂ ਦੇ ਅਫਸਰ ਬਿਆਨ ਦੇਣ ਲੱਗੇ ਕਿ ਜੇਕਰ ਸਾਡੇ ਤੇ ਕਾਰਵਾਈਆਂ ਨਾ ਰੋਕੇ ਤਾਂ ਅਸੀਂ ਇਹਨਾਂ ਦੇ ਪੋਤੜੇ ਫਰੋਲ ਦਿਆਂਗੇ।
ਜੀ ਜੀ
ਅੱਛਾ, ਜੇ ਅਸੀਂ ਚੋਰੀਆਂ ਕਰਦੇ ਆ ਤੇ ਇਹ ਵੀ ਕਰਦੇ ਆ, ਜੇ ਇਹ ਕਰਦੇ ਆ, ਸਾਡੇ ਤੇ ਕਾਰਵਾਈਆਂ ਹੋ ਰਹੀਆਂ, ਇਹਨਾਂ ਤੇ ਨਹੀਂ ਹੋ ਰਹੀਆਂ, ਤਾਂ ਅਸੀਂ ਇਹਨਾਂ ਦੇ ਪੋਤੜੇ ਵੀ ਫਰੋਲ ਫਰੋਲ ਦੇਵਾਂਗੇ।
ਹੂੰ ਜੀ
ਅੱਛਾ, ਮਤਲਬ ਕਿ ਅਸੀਂ punjab ਨੂੰ ਠੱਗੀਏ, ਥੋੜਾ ਕਿ ਤੁਸੀਂ ਠੱਗ ਲਓ, ਥੋੜਾ ਕਿ ਅਫਸਰ ਠੱਗ ਲੈਣ, ਥੋੜੇ ਕਿ ਅਸੀਂ ਠੱਗ ਲਈਏ।
ਥੋੜਾ ਅਸਰ ਜੀ ਬਿਲਕੁਲ।
ਕਿਆ ਬਾਤ ਆ, ਮੈਂ ਕਹਿੰਦਾ ਸਲਾਮ ਆ, ਸਲੂਟ ਆ ਇਦਾਂ ਦੀ ਤੁਹਾਡੀ ਗੰਦੀ ਸੋਚ ਨੂੰ ਵੀ ਯਾਰ। ਅਸੀਂ ਇਹੀ ਸਲੂਟ ਹੀ ਕਹਿ ਸਕਦੇ ਇਦਾਂ ਦੇ ਅਫਸਰਾਂ ਨੂੰ, ਕੀ ਕਹਿ ਸਕਦੇ ਯਾਰ ਹੋਰ ਕੀ ਸ਼ਬਦਾਵਲੀ ਵਰਤ ਲਈਏ ਇਹਨਾਂ ਤੇ ਅਸੀਂ।
ਹੋਰ ਬਿਲਕੁਲ ਜੀ, ਹੋਰ ਕੀ ਕਹਿ ਸਕਦੇ ਹਾਂ ਜੀ ਜੀ
ਆਮ ਲੋਕਾਂ ਦੇ ਥੋੜਾ ਬਹੁਤਾ ਰਹਿਮ ਕਰੋ। ਅਫਸਰਾਂ ਨੂੰ ਵੀ ਬੇਨਤੀ ਆ, ਸਰਕਾਰਾਂ ਨੂੰ ਵੀ ਬੇਨਤੀ ਆ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿਣੀਆਂ ਨੇ, ਪੰਜ ਸਾਲ ਲਈ ਚੁਣੇ ਜਾਂਦੇ ਨੇ, ਅਫਸਰਾਂ ਨੂੰ ਨਿਰਪੱਖਤਾ ਦੇ ਨਾਲ ਕੰਮ ਕਰਨ ਦਿਓ।
ਹੂੰ
ਤੇ ਅਫਸਰਾਂ ਨੂੰ ਵੀ ਬੇਨਤੀ ਆ, ਜੇਕਰ ਕੋਈ ਸਰਕਾਰੀ ਚੁਣਿਆ ਹੋਇਆ ਨੁਮਾਇੰਦਾ ਤੁਹਾਡੇ ਤੇ ਧੱਕਾ ਕਰਦਾ ਕਿ ਆਹ ਕੰਮ ਕਰਨਾ ਹੀ ਕਰਨਾ, ਤੁਸੀਂ ਵੀ ਆਪਣੀ ਗਟਸ ਦਿਖਾਓ, ਆਪਣੀਆਂ ਬਾਹਾਂ ਦਾ ਲੱਤਾਂ ਦਾ ਜ਼ੋਰ ਦਿਖਾਓ। ਕੀ ਹੋ ਜਾਊਗਾ? ਬਦਲ ਬਦਲੀ ਹੋ ਜਾਊਗੀ, ਰੈਂਕ ਵੀ ਉਹੀ ਰਹਿਣਾ, ਤਨਖਾਹ ਵੀ ਉਨੀ ਰਹਿਣੀ ਆ।
ਬਦਲੀ ਹੋ ਜਾਏਗੀ ਬਿਲਕੁਲ। ਹੂੰ ਜੀ ਸ਼ਹਿਰ ਹੀ ਬਦਲ ਜਾਊਗਾ ਵੱਧ ਤੋਂ ਵੱਧ।
ਘੱਟੋ ਘੱਟ ਇਮਾਨਦਾਰੀ ਦਾ ਪੱਲਾ ਤਾਂ ਫੜੋ ਯਾਰ, ਉਸ ਪਰਮਾਤਮਾ ਨੂੰ ਜਵਾਬ ਦੇਣਾ ਜਾ ਕੇ ਤੁਸੀਂ।
ਹੂੰ
ਮੈਂ ਕਹਿੰਦਾ ਅੱਛਾ, ਇਹ ਗੱਲ ਸਾਰਿਆਂ ਲਈ ਆ, ਜੇਕਰ ਕੋਈ ਗੰਦੀ ਕਮਾਈ ਕਰਦਾ, ਚਾਹੇ ਉਹ ਚੁਣਿਆ ਹੋਇਆ ਨੁਮਾਇੰਦਾ ਹੈ, ਚਾਹੇ ਉਹ ਕੋਈ ਸਰਕਾਰੀ ਅਫਸਰ ਆ, ਚਾਹੇ ਇੱਥੋਂ ਤੱਕ chetan kashyap ਵੀ ਆ, ਆਪਾਂ ਕੋਈ ਗੰਦੀ ਕਮਾਈ ਕਰਦੇ ਵੀ ਆ, ਖੁਦਾ ਨਾ ਖਾਸਤਾ ਸਾਡੇ ਮਾਪਿਆਂ ਤੇ ਨਿਕਲੂਗੀ, ਸਾਡੇ ਬੱਚਿਆਂ ਤੇ ਨਿਕਲੂਗੀ, ਸਾਡੇ ਘਰਦਿਆਂ ਤੇ ਨਿਕਲੂਗੀ।
ਹੂੰ ਬਿਲਕੁਲ। ਹੂੰ ਬਿਲਕੁਲ
ਯਾਰ ਕੁਛ ਇਸ ਗੱਲ ਦੀ ਸੰਗ ਸ਼ਰਮ ਕਰ ਲਓ।
ਜੀ
ਪਰਮਾਤਮਾ ਦੀ ਕਚਹਿਰੀ ਦੇ ਵਿੱਚ ਜਾ ਕੇ ਜਵਾਬ ਕਿਹੜਾ ਦੇਣਾ? ਇੱਥੇ ਤੁਸੀਂ ਕਰੋੜਾਂ ਅਰਬਾਂ ਕਮਾ ਲਓਗੇ, ਉਹ ਜਦੋਂ ਉੱਤੇ ਨਬੀੜੇ ਹੋਣੇ ਆ ਨਾ, ਹਿਸਾਬ ਹੋਣਾ, ਉਦੋਂ ਲੇਖਾ ਜੋਖਾ, ਕੀ ਜਵਾਬ ਦਵੋਗੇ ਯਾਰ?
ਕਮਾ ਰਹੇ ਹੋ ਜੀ, ਹਿਸਾਬ ਹੋਣਾ ਜੀ ਜੀ ਹੂੰ ਬਿਲਕੁਲ।
ਇੱਥੇ ਤਾਂ ਲੋਕ ਵੀ ਲਾਹਣਤਾਂ ਪਾਉਂਦੇ, ਉੱਤੇ ਜਾ ਕੇ ਰੱਬ ਨੇ ਵੀ ਲਾਹਣਤਾਂ ਪਾਉਣੀਆਂ ਇਹਨਾਂ ਨੂੰ।
ਰੱਬ ਨੇ ਬਿਲਕੁਲ ਜੀ
ਤੇ ਇਹੀ ਬੇਨਤੀ ਆ ਕਿ punjab ਦਾ ਬੇੜਾ ਗਰਕ ਨਾ ਕਰੋ, punjab ਨੂੰ punjab ਰਹਿਣ ਦਿਓ।
ਜੀ
ਸੋਨੇ ਦੀ ਚਿੜੀ ਕਿਹਾ ਜਾਂਦਾ ਸੀ, ਉਸ ਨੂੰ ਮੁੜ ਤੋਂ ਸੋਨੇ ਦੀ ਚਿੜੀ ਬਣਾਉਣ ਵਾਲੇ ਜਿਹੜੇ ਕਦਮ ਉਹ ਚੁੱਕੇ ਜਾਣ।
ਜੀ
ਜੀ
ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਚੇਤਨ ਜੀ।
ਜੀ ਧੰਨਵਾਦ ਪ੍ਰੀਤ ਜੀ।
ਜੀ ਸੋ ਦੋਸਤੋ, ਇਹ ਸੀ ਸਾਡੇ ਨਾਲ chetan kashyap. ਜਿਵੇਂ ਆਪਾਂ ਅੱਜ ਸਟਾਰਟਿੰਗ ਦੇ ਐਪੀਸੋਡ ਵਿੱਚ ਗੱਲ ਕੀਤੀ ਕਿ ਅਦਾਰਾ hoshiarpur news, chetan kashyap ਤੇ preet grewal ਕੋਈ ਵੈਰੀ ਨਹੀਂ ਉਹ punjab sarkaar ਦਾ, bhagwant mann ਦਾ, ਕਿ ਜਿੱਥੇ ਕੋਈ ਵਧੀਆ ਕੰਮ ਕਰੂਗਾ ਅਸੀਂ ਉਹਨੂੰ ਹੱਲਾਸ਼ੇਰੀ ਵੀ ਦੇਵਾਂਗੇ ਤੇ ਜਿੱਥੇ ਕੋਈ ਮਾੜਾ ਕੰਮ ਕਰੂਗਾ ਅਸੀਂ ਉਹਦੇ ਠੋਕ ਕੇ ਖਬਰ ਵੀ ਲਾਵਾਂਗੇ, ਹੋਵੇ ਜਿਹੜਾ ਮਰਜ਼ੀ। ਤੇ ਐਂਡ ਦੇ ਵਿੱਚ ਮੈਂ ਇਹੀ ਕਹੂੰਗਾ, ਤੁਸੀਂ ਹਮੇਸ਼ਾ ਸਾਡੇ ਨਾਲ ਸਾਥ ਬਣਾ ਕੇ ਰਹੋ, ਅਸੀਂ ਚੰਗੇ ਨੂੰ ਚੰਗਾ ਤੇ ਮਾੜੇ ਨੂੰ ਮਾੜਾ ਹਮੇਸ਼ਾ ਕਹਿੰਦੇ ਆਵਾਂਗੇ। ਉਦੋਂ ਤੱਕ ਲਈ ਆਪਣੇ preet grewal ਨੂੰ ਦਿਓ ਇਜਾਜ਼ਤ, ਧੰਨਵਾਦ।